ਸੋ Pam Bondi ਹੁਣਾਂ ਨੇ ਅ, ਉਹਨਾਂ ਨੂੰ ਜਿਹੜਾ ਉਹ ਪੁੱਛਿਆ ਗਿਆ ਤਾਂ ਅੱਜ ਉਹਨਾਂ ਨੇ ਡਿਪਾਰਟਮੈਂਟ ਆਫ ਜਸਟਿਸ ਦੇ ਬਾਰੇ ਕਿਹਾ ਵੀ ਕਹਿੰਦੇ ਵੀ ਬਾਈਡਨ ਉਹਨਾਂ ਦੇ ਅੰਡਰ ਟਰੰਪ ਹੁਣਾਂ ਨੂੰ ਟਾਰਗੇਟ ਕੀਤਾ ਗਿਆ, ਜਸਟਿਸ ਡਿਪਾਰਟਮੈਂਟ ਨੇ ਜਿਹੜਾ ਅ, ਅ, ਜਿਹੜਾ ਟਰੰਪ ਹੁਣਾਂ ਨੂੰ ਟਾਰਗੇਟ ਕੀਤਾ ਆ। ਸੋ ਅ, ਇਹ ਇਹਦੇ ਵਿੱਚ ਹੁਣ ਇਹ ਦੇਖਣਾ ਹੋਊਗਾ ਵੀ ਅੱਗੇ ਕੀ ਕਰਦੇ, ਕਿਉਂਕਿ ਟਰੰਪ ਹੁਣਾਂ ਨੇ ਕਿਹਾ ਸੀਗਾ ਵੀ ਮੈਂ ਵੀ ਗਿਣ ਗਿਣ ਕੇ ਬਦਲੇ ਕਾਈਂਡ ਆਫ ਜਿਹੜੇ ਉਹ ਲੈਣੇ ਆ। ਕੀ ਅਮਰੀਕਾ ਦੇ ਵਿੱਚ ਸਿਆਸਤ ਹੁਣ ਇਸ ਪਾਸੇ ਵੱਲ ਨੂੰ, ਪੋਲੀਟੀਕਲ ਵੈਂਡੇਟਾ ਦੇ ਵੱਲ ਨੂੰ ਜਿਹੜੀ ਉਹ ਵਧੂਗੀ, ਇਹ ਦੇਖਣ ਵਾਲੀ ਗੱਲ ਆ। ਪਰ ਟਰੰਪ ਹੁਣਾਂ ਦੀ ਜਿਹੜੀ ਅਟਾਰਨੀ ਜਨਰਲ Pam Bondi ਆ, ਉਹਨਾਂ ਨੇ ਕਲੀਅਰਲੀ ਦੱਸ ਦਿੱਤਾ ਵੀ ਜਸਟਿਸ ਡਿਪਾਰਟਮੈਂਟ ਦੀ ਵਰਤੋਂ ਜਿਹੜੀ ਆ ਬਾਈਡਨ ਸਰਕਾਰ ਨੇ ਇਸ ਤਰੀਕੇ ਦੇ ਨਾਲ ਅ, ਕੀਤੀ ਹੈਗੀ ਆ। ਪਰ ਨਾਲ ਦੇ ਨਾਲ ਟਰੰਪ ਹੁਣਾਂ ਦੀ ਹਾਰ ਮੰਨਣ ਨੂੰ ਵੀ ਉਹ ਰਾਜੀ ਨਹੀਂ ਆ। ਵੀਹ ਸੌ ਵੀਹ ਦੇ ਵਿੱਚ ਜਿਹੜੀ ਉਹਨਾਂ ਦੀ ਇਲੈਕਸ਼ਨ ਦੀ ਹਾਰ ਹੋਈ ਆ, ਉਹਨਾਂ ਨੇ ਰਿਫਿਊਜ਼ ਕੀਤਾ ਅਕਨੋਲੇਜ ਜਿਹੜਾ ਉਹ ਅ, ਕਰਨ ਨੂੰ, ਤੇ ਉਹਨਾਂ ਨੇ ਇਹ ਕਿਹਾ, ਮੈਂ ਤੁਹਾਨੂੰ ਕਹਿੰਦੀ ਮੈਂ ਭਰੋਸਾ ਦਿਵਾਉਂਦੀ ਆ ਵੀ ਜਸਟਿਸ ਡਿਪਾਰਟਮੈਂਟ ਨੂੰ ਅਸੀਂ ਵੈਪਨਾਈਜ਼ ਨਹੀਂ ਕਰਾਂਗੇ। ਪਰ ਜਦਕਿ ਟਰੰਪ ਹੁਣਾਂ ਦਾ ਇਰਾਦਾ ਜਿਹੜਾ ਇਸ ਦੇ ਵਿੱਚ ਥੋੜਾ ਜਿਹਾ ਡਿਫਰੈਂਟ ਇਸ ਦੇ ਵਿੱਚ ਲੱਗਦਾ ਹੈਗਾ ਆ। ਡੈਮੋਕ੍ਰੇਟ ਦੇ ਜਿਹੜੇ ਰੈਂਕਿੰਗ ਮੈਂਬਰਸ ਆ, ਕਹਿੰਦੇ ਵੀ ਉਹ ਅਸ਼ੋਰੈਂਸ ਚਾਹੁੰਦੇ ਨੇ Pam Bondi ਤੋਂ ਵੀ ਇਲੀਗਲ ਜਿਹੜੇ ਆਰਡਰਸ ਹੋਣਗੇ ਟਰੰਪ ਹੁਣਾਂ ਦੇ ਦੁਆਰਾ ਅ, ਕਾਨੂੰਨ ਨੂੰ ਮੱਦੇਨਜ਼ਰ ਰੱਖਦੇ ਹੋਏ, ਵੀ ਉਹਦੇ ਉਲਟ ਜਿਹੜਾ ਆ ਉਹ ਕਾਰਵਾਈ ਅ, ਕਰਨਗੇ। ਸੋ ਅ, ਜਿਹੜੇ ਇਹ ਜਿਹੜੇ ਰਿਪਬਲਿਕਨਸ ਸੀਗੇ ਉੱਥੇ ਰੈਂਕਿੰਗ ਮੈਂਬਰ, ਉਹਨਾਂ ਨੇ ਕਿਹਾ ਵੀ political decision making justice department ਦੇ ਵਿੱਚ ਬੰਦ ਜਿਹੜੀ ਆ ਉਹ ਹੋਣੀ ਅ, ਚਾਹੀਦੀ ਹੈਗੀ ਆ। ਸੋ ਅ, ਜਿਹੜੀ ਸੈਨੇਟ ਦੀ ਜੁਡੀਸ਼ਰੀ ਕਮੇਟੀ ਆ, ਉਹ ਇਸ ਟਾਈਮ ਇਹਨਾਂ ਦੀ ਪੈਮਲਾ ਜੋ ਬੌਂਡੀ, ਅ, ਜੋ ਉਹਨਾਂ ਦਾ ਪੂਰਾ ਨਾਂ ਆ Pam Bondi, ਅਟਾਰਨੀ ਜਨਰਲ ਰਹੇ ਆ ਉਹ ਅ, ਫਲੋਰੀਡਾ ਦੇ, ਤੇ ਉਹ ਹੁਣ ਅਮਰੀਕਾ ਦੇ ਅਟਾਰਨੀ ਜਨਰਲ ਦੇ ਲਈ ਜਿਹੜਾ ਉਹਨਾਂ ਨੂੰ ਨੋਮੀਨੇਟ ਕੀਤਾ ਆ, ਅ, ਉਹਨਾਂ ਦੀ ਜਿਹੜੀ ਕਨਫਰਮੇਸ਼ਨ ਹੀਅਰਿੰਗ ਜਿਹੜੀ ਉਹ ਚੱਲ ਰਹੀ ਆ। ਸੋ ਕਹਿ ਸਕਦੇ ਆ ਵੀ ਕੈਬਨਿਟ ਜੰਗੀ ਪੱਧਰ ਦੇ ਉੱਤੇ ਅ, ਕੰਮਕਾਜ ਕਰਨ ਦੇ ਲਈ ਰੈਡੀ ਜਿਹੜੀ ਉਹ ਹੋ ਰਹੀ ਆ। ਸੋ ਕਨਫਰਮੇਸ਼ਨਸ ਜਿਹੜੀਆਂ ਉਹਨਾਂ ਨੂੰ ਸੈਨੇਟ ਦੇ ਵਿੱਚ ਜਿਹੜੀਆਂ ਚਾਹੀਦੀਆਂ ਆ। ਪੀਟ ਹੈਗਸੈਥ ਕਮੇਟੀ ਦੇ ਵਿੱਚੋਂ ਨਿਕਲ ਕੇ ਇਵੈਂਚੁਅਲੀ ਸੈਨੇਟ ਦੀ ਵੋਟ ਤੱਕ ਪਹੁੰਚਦੇ ਆ। ਅ, ਇਹਦੇ ਲਈ ਲੱਗ ਰਿਹਾ ਹੈ ਵੀ ਉਹਨਾਂ ਨੂੰ ਇਨਫ ਵੋਟਾਂ ਜਿਹੜੀਆਂ ਕਮੇਟੀ ਚੋਂ ਮਿਲ ਜਾਣਗੀਆਂ। ਅ, Pam Bondi ਨੂੰ ਵੀ ਜਿਹੜੀਆਂ ਆ ਸ਼ਾਇਦ ਮਿਲ ਜਾਣਗੀਆਂ। ਰੀਜ਼ਨ ਉਸ ਦੇ ਵਿੱਚ ਹਰਜੋਤ ਸਿੰਘ ਜੀ ਨਾਲ ਇਹੀ ਆ ਵੀ ਤਰਵੰਜਾ ਜਿਹੜੇ ਇਸ ਟਾਈਮ ਸੈਨੇਟਰਸ ਆ ਉਹ ਰਿਪਬਲਿਕਨ ਆ, ਤੇ ਕਮੇਟੀ ਦੇ ਵਿੱਚ ਜਿਹੜੀ ਮੈਜੋਰਟੀ ਪਾਰਟੀ ਹੁੰਦੀ ਆ ਉਹਨਾਂ ਦਾ ਹਮੇਸ਼ਾ ਇੱਕ ਜਣਾ ਉਸ ਦੇ ਵਿੱਚ ਵੱਧ ਹੁੰਦਾ ਹੈ, ਤੇ ਸਿੰਪਲ ਜਿਹੜੀ ਵੋਟ ਦੇ ਨਾਲ ਕਮੇਟੀ ਦੇ ਵਿੱਚੋਂ ਸੈਨੇਟ ਦੀ ਜਿਹੜੀ ਮੇਨ ਵੋਟ ਦੇ ਲਈ ਅ, ਉਹ ਜਿਹੜੀ ਨੋਮੀਨੇਸ਼ਨ ਪਹੁੰਚ ਜਾਂਦੀ ਹੁੰਦੀ ਆ।
Pam Bondi ਨੂੰ ਵਾਰ-ਵਾਰ ਜਦੋਂ ਕੁਐਸਚਨ ਪੁੱਛੇ ਗਏ, ਉਹਨਾਂ ਨੇ ਇਹ ਕਿਹਾ ਵੀ ਹਾਈਪੋਥੈਟੀਕਲ ਕੁਐਸਚਨਾਂ ਦਾ ਮੈਂ ਆਨਸਰ ਨਹੀਂ ਦੇਣਾ। ਸੈਨੇਟਰ ਮੈਜ਼ੀ ਹਿਰੋਨੋ ਜੋ ਹਵਾਈ ਤੋਂ ਹੈਗੇ ਆ, ਉਹਨਾਂ ਨੇ ਪੁੱਛਿਆ ਵੀ ਕੀ ਜੇ ਤੁਹਾਨੂੰ ਨੋਮੀਨੇਟ ਕੀਤਾ ਜਾਂਦਾ ਹੈ ਵੀ ਤੁਸੀਂ ਸਾਬਕਾ ਜਿਹੜੇ ਕੌਂਸਲ ਜੈਕ ਸਮਿਥ ਆ, ਅਟਾਰਨੀ ਜਨਰਲ ਮੈਰਿਕ ਗਾਰਲੈਂਡ ਆ ਅ, ਤੇ ਅ, ਸਾਬਕਾ ਰਿਪਰੈਜ਼ੈਂਟੇਟਿਵ ਲਿਜ਼ ਚੈਨੀ, ਉਹਨਾਂ ਨੂੰ ਵੀ ਅ, ਕਿਸੇ ਤਰ੍ਹਾਂ ਪ੍ਰੋਸੀਕਿਊਟ ਕਰੋਗੇ? ਅ, ਤੇ ਉਹਨੇ ਕਿਹਾ ਵੀ ਨਹੀਂ, ਇਹ ਹਾਈਪੋਥੈਟੀਕਲ ਕੁਐਸਚਨ ਆ, ਮੈਂ ਇਹਦੇ ਬਾਰੇ ਅ, ਨਹੀਂ ਦੱਸ ਸਕਦੀ ਹੈਗੀ। ਡੈਮੋਕ੍ਰੇਟ ਤੇ ਰਿਪਬਲਿਕਨਸ ਦੋਨਾਂ ਨੇ ਪਾਰਟੀਸ਼ਨ ਪ੍ਰਾਇਓਰਟੀਜ਼ ਰੱਖੀਆਂ ਦੋ ਅ, ਅ, ਜਿਹੜੀ ਨੋਮੀਨੇਸ਼ਨ ਹੀਅਰਿੰਗ ਚੱਲ ਰਹੀ ਹੈਗੀ ਆ। ਕ੍ਰਿਸਟਨ ਗਿਲਬਰੈਂਡ ਜੋ ਸੈਨੇਟਰ ਹੈਗੇ ਆ, ਉਹਨਾਂ ਨੇ ਰੈਟਕਲਿਫ ਉਹਨਾਂ ਨੂੰ ਸੈਕਸ਼ੂਅਲ ਅਸੌਲਟ ਪ੍ਰੋਟੈਕਸ਼ਨ ਸੀ ਆਈ ਏ ਦੇ ਵਿੱਚ ਉਹਦੇ ਬਾਬਤ ਪੁੱਛਿਆ ਕਿ ਵੀ ਸੀ ਆਈ ਏ ਦੇ ਵਿੱਚ ਜਿਹੜੀ ਸੇਫ ਪਲੇਸ ਆ ਵਰਕ ਕਰਨ ਦੇ ਲਈ, ਪਿਛਲੇ ਸਮੇਂ ਦੇ ਵਿੱਚ ਕਾਫੀ ਸਕੈਂਡਲ ਉੱਥੋਂ ਨਿਕ- ਨਿਕਲ ਕੇ ਆਏ ਸੀ। ਸੈਨੇਟਰ ਥੌਮ ਟਿਲਸ ਨੇ ਫਾਲਸ ਕਲੇਮ ਕੀਤਾ ਸੀ ਵੀ there is a widespread cheating in election. ਸੋ ਵੱਖ-ਵੱਖ ਜਿਹੜੇ ਇਸ ਤੋਂ ਬਿਨਾਂ ਟਿਕਟੌਕ ਨੂੰ ਲੈ ਕੇ ਸੈਨੇਟਰ ਰਿਚਰਡ ਬਲੂਮੈਂਥਲ, ਜੋ ਡੈਮੋਕ੍ਰੇਟ ਹੈਗੇ ਕਨੈਕਟੀਕਟ ਤੋਂ, ਉਹਨਾਂ ਨੇ ਪੁੱਛਿਆ ਵੀ ਟਿਕਟੌਕ ਦੇ ਸਬੰਧ ਦੇ ਵਿੱਚ ਜੇ ਸੁਪਰੀਮ ਕੋਰਟ ਬੈਨ ਕਰਦੀ ਆ ਜਾਂ ਉਹ ਇੰਟਰਵੀਨ ਨਹੀਂ ਕਰਦੀ ਤੇ ਤੁਹਾਡਾ ਕੀ ਜਿਹੜਾ ਅ, ਇਹਦੇ ਬਾਰੇ ਲਿਟੀਗੇਸ਼ਨ ਦੇ ਬਾਰੇ ਅ, ਕੀ ਆਨਸਰ ਹੋਊਗਾ? ਉਹਨਾਂ ਨੇ ਇਹ ਕਿਹਾ ਵੀ ਅ, ਜਿਹੜੀ ਪੈਂਡਿੰਗ ਲਿਟੀਗੇਸ਼ਨ ਆ, Pam Bondi ਕਹਿੰਦੀ ਉਹਦੇ ਬਾਰੇ ਮੈਂ ਡਿਸਕਸ ਨਹੀਂ ਕਰ ਸਕਦੀ ਹੈਗੀ। ਅ, ਸੋ ਅ, ਰੂਬੀਓ ਹੁਣਾਂ ਨੇ ਕਿਹਾ ਯੂਕਰੇਨ ਤੇ ਰਸ਼ੀਆ ਨੂੰ ਕੰਸੈਸ਼ਨਸ ਬਣਾ ਲੈਣੇ ਚਾਹੀਦੇ, ਮੇਕ ਕਰ ਲੈਣੇ ਚਾਹੀਦੇ ਆ ਤਾਂ ਕਿ ਅ, ਜੋ ਜੰਗ ਆ ਉਹ ਖਤਮ ਕੀਤੀ ਜਾ ਸਕੇ। ਸੋ ਅ, ਜੋ ਸੈਕਟਰੀ ਆਫ ਸਟੇਟ ਨਵੇਂ ਆ ਰਹੇ ਆ ਮਾਰਕੋ ਰੂਬੀਓ, ਉਹਨਾਂ ਨੇ ਇਹ ਕਲੀਅਰ ਕਰ ਦਿੱਤਾ ਹੈ ਵੀ ਸਾਡਾ ਮੇਨ ਇੰਟੈਂਸ਼ਨ ਇਹੀ ਆ ਵੀ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਜੰਗ ਆ ਉਸ ਨੂੰ ਬੰਦ ਕੀਤਾ ਜਾਵੇ ਤੇ ਦੋਨਾਂ ਹੀ ਮੁਲਕਾਂ ਨੂੰ ਜਿਹੜੀ ਆ ਕੰਸੈਸ਼ਨ ਕਰ ਲੈਣੇ ਚਾਹੀਦੇ ਹੈਗੇ ਆ।
ਹੂੰ ਹੂੰ ਹੂੰ। ਸੋ ਇਹ ਹੁਣ ਦੇਖਣਾ ਹੋਊਗਾ ਵੀ ਜਿਨ੍ਹਾਂ ਦਾ ਇਲਾਕਾ ਉਹਨਾਂ ਨੇ ਦੱਬ ਲਿਆ ਵੀ ਉਹ ਮੰਨਦੇ ਆ ਵੀ ਸਾਡਾ ਇਲਾਕਾ ਦੱਬਿਆ, ਤੁਸੀਂ ਰੱਖ ਲਓ, ਅ, ਕਿਉਂਕਿ ਰਸ਼ੀਆ ਜਿਹੜਾ ਉਹੀ ਚੀਜ਼ ਚਾਹੁੰਦਾ ਆ, ਯੂਕਰੇਨ ਇਸ ਚੀਜ਼ ਦੇ ਉੱਤੇ ਮੰਨਦਾ ਨਹੀਂ ਹੈਗਾ। ਪਰ ਨਵੇਂ ਆਏ ਪ੍ਰਸ਼ਾਸਨ ਦਾ ਮਾਹੌਲ ਹੋਰ ਆ। ਇੱਕ ਪਾਸੇ ਤਾਂ ਗਾਜ਼ਾ ਦੇ ਵਿੱਚ ਅ, ਲੜਾਈ ਦੀ ਜਿਹੜੀ ਧਮਕੀ ਦੇ ਨਾਲ ਉੱਥੇ ਦਾ ਸੀਜ਼ ਫਾਇਰ ਜਿਹੜਾ ਉਹ ਕਰਾ ਰਹੇ ਆ। ਸੋ ਉਹਨਾਂ ਇਹ ਚੀਜ਼ ਦੇਖਣੀ ਹੋਊਗੀ ਵੀ ਇੱਥੇ ਕੀ ਬਣਦਾ। ਉਧਰ ਚਾਈਨਾ ਵਾਲੇ ਅ, ਅ, ਜਿਹੜਾ ਤਾਈਵਾਨ ਨੂੰ ਲੈ ਕੇ ਉਹ ਵੀ ਮਸਲਾ ਜਿਹੜਾ ਉਹ ਗੁੰਝਲਦਾਰ ਬਣ ਸਕਦਾ। Let's see ਕੀ ਬਣਦਾ ਆ। ਡੈਫੀਨੇਟਲੀ ਟਰੰਪ ਹੁਣਾਂ ਨੇ ਬਹੁਤ ਸਾਰੇ ਜਿਹੜੇ ਇਹ ਚੁਣਾਵੀ ਵਾਅਦੇ ਕੀਤੇ ਸੀ, ਜਿਨ੍ਹਾਂ ਤੋਂ ਉਹ ਹੌਲੀ ਹੌਲੀ ਉਹ ਮੁੱਕਰ ਵੀ ਰਹੇ ਆ। ਜਿੱਦਾਂ ਇਕਨੋਮੀ ਦੇ ਮੁੱਦੇ ਦੇ ਉੱਤੇ ਨੇ ਕਿਹਾ ਵੀ ਮੈਂ ਅ, ਪ੍ਰਾਈਸਾਂ ਜਿਹੜੀਆਂ ਉਹ ਘਟਾ ਨਹੀਂ ਸਕਦਾ, ਪਰ ਨਾਲ ਦੇ ਨਾਲ ਉਹਨਾਂ ਦੇ ਡਰ ਦੇਖਣੋਂ California ਦੇ ਕਾਰ ਵਾਲਿਆਂ ਦੇ ਦੰਦ ਜਿਹੜੇ ਆ ਉਹ ਖੁਰਦਰੇ ਹੋ ਗਏ ਆ। ਉਹ ਉਹਨਾਂ ਨੇ ਆਪਣੇ ਡੀਜ਼ਲ ਇੰਜਨ ਦੇ ਜਿਹੜੇ ਬੈਨ ਵਾਲੇ ਆ ਉਸ ਨੂੰ ਚੀਜ਼ ਨੂੰ ਜਿਹੜਾ ਉਹ ਵਾਪਸ ਲੈ ਲਿਆ ਹੈਗਾ ਆ। ਅ, ਸੋ ਇਹ ਕਾਫੀ ਕੁਝ ਜਿਹੜਾ ਉਹ ਚੱਲ ਰਿਹਾ ਆ ਆਉਂਦੇ ਕੁਝ ਦਿਨਾਂ ਦੇ ਵਿੱਚ। ਇਨਫੈਕਟ ਇਹ ਤਾਂ ਨਹੀਂ ਆ ਵੀ ਵੀਹ ਤਰੀਕ ਨੂੰ ਕੋਈ ਸਵਿਚ ਪੂਰੀ ਤਰ੍ਹਾਂ ਫਲਿੱਪ ਹੋ ਜਾਣਾ, ਹੌਲੀ ਹੌਲੀ ਜਿਹੜੇ ਚੇਂਜਸ ਆ ਉਹ ਆਪਾਂ ਨੂੰ ਆਉਂਦੇ ਜਿਹੜੇ ਉਹ ਅ, ਜਿਹੜੇ ਨਜ਼ਰ ਆਉਣਗੇ।